ਬਲੀ ਬਲਬਾਨ ਪੁਰਖ ਅਕਾਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank ਨਰਾਇਣ ਨਰ ਛਵੀ ਅਵਤਾਰ ਕਣਕਪੁਰ ਵਾਸੀ ਜੀ ਦਾ ਸਰੂਪ ਆ ਹਰ ਸੰਗਤ ਜੀ, ਔਰ ਨਾਲ ਦੂਸਰਾ ਸਰੂਪ ਆ ਮਹਾਰਾਜ ਪੂਰਨ ਸਿੰਘ ਜੀ ਦਾ। ਸ਼ਬਦ ਸੁਤ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੀ ਜੈ ਪੰਜ ਵਾਰੀ ਵੱਲੋਂ ਪੂਰਨ ਸਿੰਘ। ਇਹ ਚਿੱਠੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਵੱਲੋਂ ਲਿਖੀ ਗਈ ਆ। ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ ਜੀ। ਬਾਕੀ ਮੈਂ ਇਸ ਵੇਲੇ ਐਸੀ ਜਗ੍ਹਾ ਹਾਂ ਕੈਂਪ ਵਿੱਚ ਜਿੱਥੋਂ ਰੁਪਏ ਨਹੀਂ ਭੇਜ ਸਕਦਾ। ਇਸ ਵਾਸਤੇ ਆਪ ਨੇ ਮੇਰਾ ਪ੍ਰਸ਼ਾਦ 2.5 ਰੁਪਏ ਤੇ 2.5 ਰੁਪਏ ਭੇਟਾ ਰੱਖ ਦੇਣੀ ਜੀ, ਫੇਰ ਮੈਂ ਦੇ ਦਵਾਂਗਾ। ਸਾਰੀ ਸੰਗਤ ਨੂੰ ਫਤਿਹ ਪ੍ਰਵਾਨ ਹੋਵੇ। ਪਤਾ ਦੇਣਾ ਕਿ ਜਿਹੜੀਆਂ ਪੰਜ ਚੀਜ਼ਾਂ ਡੱਲ ਵਾਲੀ ਬੇਬੇ ਗੁਲਾਬ ਕੌਰ ਮੰਨੀਆਂ ਸਨ, ਪਹੁੰਚਾ ਦਿੱਤੀਆਂ ਹਨ ਕਿ ਨਹੀਂ, ਜ਼ਰੂਰ ਲਿਖਣਾ। ਮਸਤਾਨਿਆਂ ਦੇ ਬਚਨ ਲਿਖਣੇ। ਮਾਸਟਰ ਸੋਹਣ ਸਿੰਘ ਦੇ ਇੱਥੇ ਲੱਗ ਜਾਣ ਦੀ ਬੜੀ ਖੁਸ਼ੀ ਪ੍ਰਾਪਤ ਹੋਈ ਹੈ। ਇਹ ਸਭ ਕੁਝ ਉਸ ਦਾ ਪਿਆਰ, ਨਿਰਮਾਣਤਾ, ਹਲੀਮੀ ਦਾ ਫਲ ਹੈ। ਪ੍ਰੇਮ ਕਰਨ ਦੇ ਨਾਲ ਸੱਚੇ ਪਿਤਾ ਦੇ ਚਰਨ ਕਮਲਾਂ ਪਾਸ ਪੁੱਜ ਗਿਆ ਹੈ। ਹੋਰ ਬਚਨ ਤਾਂ ਦਿਲ ਕਰਦਾ ਲਿਖੀ ਜਾਈਏ, ਕਿਉਂਕਿ ਬੜਾ ਹੀ ਪ੍ਰੇਮ ਆਉਂਦਾ ਹੈ। ਪ੍ਰੇਮ ਵੀ ਅਜਿਹਾ ਆਉਂਦਾ ਹੈ ਕਿ ਅੱਖੀਆਂ ਵਿੱਚੋਂ ਖੁਸ਼ੀ ਨਾਲ ਪਾਣੀ ਦੇ ਫੁਆਰੇ ਚੱਲ ਪੈਂਦੇ ਹਨ। ਹੋਰ ਬਾਬੇ ਭਗਵਾਨ ਸਿੰਘ ਹੋਰਾਂ ਅੱਗੇ ਬੇਨਤੀ ਹੈ ਕਿ ਆਪ ਆਪਣੇ ਪੈਰ ਦਾ ਪਤਾ ਛੇਤੀ ਦਿੰਦੇ ਰਹਿਣਾ, ਠੀਕ ਹੋ ਗਿਆ ਕਿ ਨਹੀਂ। ਹੋਰ ਦਿਆਲੂ ਜੀ, ਆਪ ਜੀ ਦੇ ਅੰਮ੍ਰਿਤ ਰੂਪੀ ਖੂਨ ਦਾ ਮੁੱਲ ਪੈਣ ਵਾਲਾ ਹੈ। ਅੱਗੋਂ ਮੈਂ ਨਹੀਂ ਲਿਖਦਾ, ਆਤਮਾ ਆਪਣੇ ਹੱਥ ਵਿੱਚ ਨਹੀਂ ਹੈ। ਆਪ ਨੂੰ ਮੈਂ ਕੀ ਲਿਖ ਸਕਦਾ ਹਾਂ? ਆਪ ਮਾਲਕ ਹੋ, ਮੈਂ ਆਪ ਨੂੰ ਬਹੁਤਾ ਨਹੀਂ ਲਿਖ ਸਕਦਾ ਜੀ, ਕਿਉਂਕਿ ਜਿਸ ਵਕਤ ਆਪ ਨੂੰ ਲਿਖਦਾ ਹਾਂ ਤੇ ਫਿਰ ਹਾਜ਼ਰ ਹੋ ਜਾਂਦੇ ਹਨ ਜੀ। ਮੈਂ ਇਸੇ ਕਰਕੇ ਸੰਗਤ ਨੂੰ ਮੁੱਖ ਰੱਖ ਕੇ ਸਾਰਾ ਹਾਲ ਲਿਖਦਾ ਹਾਂ। ਹੋਰ ਮੇਰੇ ਵੱਲੋਂ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ ਜੀ। ਸੋ ਇਹ ਚਿੱਠੀ ਬਾਬਾ ਮੋਤਾ ਸਿੰਘ ਜੀ, ਜਿਨ੍ਹਾਂ ਦਾ ਹਰ ਬਾਣੀ ਦੇ ਵਿੱਚ ਨਾਮ ਭਗਵਾਨ ਸਿੰਘ ਕਰਕੇ ਆਉਂਦਾ ਹੈ, ਉਹਨਾਂ ਦਾ ਹਾਲ ਪੁੱਛਣ ਵਾਸਤੇ ਲਿਖੀ ਗਈ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਵੱਲੋਂ ਹਰ ਸੰਗਤ ਜੀ। ਬਾਕੀ ਤੁਸੀਂ ਆਪੇ ਹੀ ਵਿਚਾਰ ਲਿਓ।